ਹਾਂਜੀ ਪਿਆਰਿਓ, ਸਾਵਣ ਦੇ ਮਹੀਨੇ ਦੀ ਕਥਾ ਆਪਾਂ ਸੰਖੇਪ ਦੇ ਵਿੱਚ ਵਿਚਾਰਦੇ ਹਾਂ। ਸਾਉਣ ਦੇ ਮਹੀਨੇ ਵਿੱਚ ਮੀਂਹ ਵਰਦਾ ਤੇ ਸਾਰੀ ਬਨਸਪਤੀ, ਘਾਹ ਫੂਸ ਹਰਾ ਭਰਾ ਹੋ ਜਾਂਦਾ। ਮਨੁੱਖ ਵੀ ਕੁਦਰਤ ਦਾ ਹਿੱਸਾ, ਇਹਦਾ ਜੀਵਨ ਵੀ ਹਰਾ ਭਰਾ ਹੋਣਾ ਚਾਹੀਦਾ ਸੀ, ਪਰ ਇਸ ਤਰ੍ਹਾਂ ਆਮ ਤੌਰ ਤੇ ਹੁੰਦਾ ਨਹੀਂ, ਕਿਉਂਕਿ ਮਨੁੱਖ ਦੇ ਕੋਲ ਮਨ ਹੈ ਜੋ ਬਾਹਰੀ ਬਰਸਾਤ ਦੇ ਨਾਲ ਭਿੱਜਦਾ ਨਹੀਂ, ਇਹਨੂੰ ਕਿਸੇ ਹੋਰ ਮੀਂਹ ਦੀ ਲੋੜ ਹੁੰਦੀ ਆ। ਉਹ ਹੈ ਹਰ ਅੰਮ੍ਰਿਤ ਬੂੰਦ ਸੁਹਾਵਣੀ ਮਿਲ ਸਾਧੂ ਪੀਵਣ ਹਾਰ। ਗੁਰੂ ਨੂੰ ਮਿਲ ਕੇ ਹਰੀ ਦੇ ਨਾਮ ਰੂਪੀ ਅੰਮ੍ਰਿਤ ਦੀਆਂ ਬੂੰਦਾਂ ਪ੍ਰਾਪਤ ਕਰਨੀਆਂ। ਹੁਣ ਇਸ ਬਾਰੇ ਗੁਰੂ ਮਹਾਰਾਜ ਨੇ ਵੱਖ-ਵੱਖ ਉਦਾਹਰਨਾਂ ਦਿੱਤੀਆਂ ਨੇ, ਭਾਵ ਸਾਡਾ ਉਸ ਪਿਆਰੇ ਵਾਹਿਗੁਰੂ ਜੀ ਦੇ ਨਾਲ ਕਈ ਤਰ੍ਹਾਂ ਦਾ ਰਿਸ਼ਤਾ ਬਿਆਨ ਕੀਤਾ। ਕਿਤੇ ਉਹਨੂੰ ਸਾਡਾ ਮਿੱਤਰ ਵੀ ਕਿਹਾ, ਜੇ ਤੂੰ ਮਿੱਤਰ ਅਸਾਡੜਾ ਇੱਕ ਭੋਰੀ ਨਾ ਵਿਛੋੜ। ਕਿਤੇ ਉਹਨੂੰ ਸਾਡਾ ਮਾਤਾ ਪਿਤਾ ਵੀ ਆਖਿਆ, ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ। ਰਿਸ਼ਤੇਦਾਰ ਭਰਾ ਵੀ ਆਖਿਆ ਹੈ ਜੀ। ਰਿਸ਼ਤੇ ਬਹੁਤ ਬਿਆਨ ਕੀਤੇ ਨੇ, ਪਰ ਅੱਜ ਦੇ ਸੰਦਰਭ ਵਿੱਚ ਆਪਾਂ ਜੇ ਵਿਚਾਰੀਏ, ਕਿਉਂਕਿ ਬਹੁਤ ਸਾਰੇ ਲੋਕ ਸੰਗਰਾਂਦ ਮਨਾ ਰਹੇ ਆ, ਤਾਂ ਤੁਖਾਰੀ ਰਾਗ ਦੇ ਵਿੱਚ ਗੁਰੂ ਨਾਨਕ ਜੀ ਨੇ ਅਤੇ ਮਾਝ ਰਾਗ ਦੇ ਵਿੱਚ ਗੁਰੂ ਅਰਜਨ ਸਾਹਿਬ ਜੀ ਨੇ 12 ਮਾਹ ਉਚਾਰਨ ਕੀਤੇ ਨੇ, ਕਿਉਂਕਿ 12 ਮਾਹ ਦੇ ਰਾਹੀਂ ਰਚਨਾਵਾਂ ਪੇਸ਼ ਕੀਤੀਆਂ ਜਾਂਦੀਆਂ ਸੀ ਜ਼ਿਆਦਾਤਰ ਪਤੀ ਪਤਨੀ ਦੀਆਂ। ਤਾਂ ਇਹਨਾਂ ਦੇ ਰਾਹੀਂ ਗੁਰੂ ਮਹਾਰਾਜ ਨੇ ਸਾਡਾ ਰਿਸ਼ਤਾ ਉਹ ਬਿਆਨ ਕੀਤਾ ਵੀ ਅਸੀਂ ਸਾਰੀਆਂ ਜੀਵ ਇਸਤਰੀਆਂ, ਮਾਲਕ ਪ੍ਰਭੂ ਸਾਡਾ ਪਤੀ ਆ। ਜਿਹੜੀਆਂ ਜੀਵ ਇਸਤਰੀਆਂ ਆਪਣੇ ਪਤੀ ਦੇ ਨਾਲ ਮਿਲੀਆਂ ਹੋਈਆਂ ਨੇ, ਉਹਨਾਂ ਦੇ ਵਾਸਤੇ ਸਾਉਣ ਦਾ ਮਹੀਨਾ ਬਹੁਤ ਸੋਹਣਾ ਵਾ। ਉਹ ਗੁਰੂ ਨੂੰ ਮਿਲ ਕੇ ਨਾਮ ਅੰਮ੍ਰਿਤ ਦੀਆਂ ਬੂੰਦਾਂ ਪ੍ਰਾਪਤ ਕਰਦੀਆਂ, ਤੇ ਜਿਹੜੇ ਦੁਨਿਆਵੀ ਝੂਠੇ ਰੰਗ ਆ, ਉਹਨਾਂ ਨੂੰ ਸਮਝ ਲੱਗ ਜਾਂਦੇ ਆ ਵੀ ਇਹ ਤਾਂ ਖੇਹ ਸਵਾਹ ਹੀ ਆ, ਵੀ ਇਹ ਕੋਈ ਬਹੁਤੀ ਪਾਏਦਾਰ ਚੀਜ਼ ਹੈ ਨਹੀਂ, ਜਿਨ੍ਹਾਂ ਦੀ ਖਾਤਰ ਮੈਂ ਆਪਣੇ ਮਾਲਕ ਨੂੰ ਭੁੱਲ ਚੁੱਕੀ ਸੀ। ਕਈ ਵਾਰ ਅਸੀਂ ਦੁਨਿਆਵੀ ਚੀਜ਼ਾਂ ਦੇ ਵਿੱਚ ਇੰਨਾ ਖੁੱਭ ਜਾਂਦੇ ਆ ਵੀ ਸਾਨੂੰ ਇਹ ਭੁੱਲ ਹੀ ਜਾਂਦਾ ਵੀ ਜਿਹੜੇ ਮਾਲਕ ਨੇ ਸਾਨੂੰ ਇਹ ਦਿੱਤੀਆਂ, ਉਹਦੇ ਨਾਲ ਵੀ ਅਸੀਂ ਆਪਦਾ ਕੋਈ ਰਿਸ਼ਤਾ ਜੋੜ ਕੇ ਰੱਖਣਾ। ਮੰਦਰ ਮਿੱਟੀ ਸੰਦੜੇ, ਪੱਥਰ ਕੀਤੇ ਰਾਸ ਜੀਓ, ਹਉ ਇੰਨੀ ਟੋਲੀ ਭੁੱਲੀਅਸ, ਤਿਸ ਕੰਤ ਨਾ ਬੈਠੀ ਪਾਸ ਜੀਓ। ਮੇਰੇ ਪਤੀ ਨੇ ਮੈਨੂੰ ਸੋਹਣਾ ਘਰ ਦਿੱਤਾ, ਹੀਰੇ ਮੋਤੀ ਜਵਾਹਰਾਤ ਦਿੱਤੇ, ਗਹਿਣੇ ਦਿੱਤੇ, ਤੇ ਮੈਂ ਉਹਨਾਂ ਦੇ ਵਿੱਚ ਹੀ ਭੁੱਲ ਗਈ, ਤੇ ਜਿਹਨੇ ਦਿੱਤੇ ਸੀ ਉਹਦੇ ਵੱਲ ਧਿਆਨ ਹੀ ਨਹੀਂ ਦਿੱਤਾ ਕੋਈ। ਇਸੇ ਤਰ੍ਹਾਂ ਹੀ ਸਮਾਂ ਲੰਘ ਗਿਆ ਜਿਹੜਾ ਮਿਲਾਪ ਦਾ ਸੀ। ਹੁਣ ਮਾਲਕ ਨੂੰ ਭੁੱਲ ਕੇ ਮਨੁੱਖ ਸਮਝਦਾ ਕਿ ਸ਼ਾਇਦ ਮੇਰਾ ਜੀਵਨ ਵਧੀਆ ਬਣ ਜਾਵੇ, ਭੁਲੇਖਾ ਲੱਗ ਸਕਦਾ।
ਪਰ ਉਹਦਾ ਜੀਵਨ ਫਿਰ ਅੱਕ ਵਰਗਾ ਹੋਏਗਾ, ਜਿਵੇਂ ਭਾਈ ਗੁਰਦਾਸ ਜੀ ਨੇ ਲਿਖਿਆ, ਸਾਵਣ ਬਣ ਹਰੀਆਵਲੇ ਅੱਕ ਜੰਮੇ ਔੜੀ। ਅੱਕ ਆ ਜਿਹੜਾ ਉਹ ਔੜ ਦੇ ਵਿੱਚ ਵਧਦਾ ਫੁੱਲਦਾ, ਸਾਉਣ ਦੇ ਮਹੀਨੇ ਵਿੱਚ ਉਵੇਂ ਨਹੀਂ ਵਧਦਾ ਫੁੱਲਦਾ ਜਿਵੇਂ ਹੋਰ ਬਨਸਪਤੀ ਹੁੰਦੀ ਆ। ਤਾਂ ਇਸ ਤਰ੍ਹਾਂ ਮਨੁੱਖ ਆ ਜਿਹੜਾ ਉਹਨੂੰ ਮਾਲਕ ਨਾਲੋਂ ਟੁੱਟ ਕੇ ਇਹ ਭੁਲੇਖਾ ਵੀ ਪੈ ਜਾਵੇ ਵੀ ਮੈਂ ਬੜੀਆਂ ਤਰੱਕੀਆਂ ਕਰ ਲਈਆਂ, ਤਾਂ ਉਹਦਾ ਜੀਵਨ ਫਿਰ ਅੱਕ ਵਰਗਾ ਕੌੜਾ ਕਸੈਲਾ ਹੋਏਗਾ। ਕਿਉਂਕਿ ਜਦੋਂ ਕੌੜੀਆਂ ਚੀਜ਼ਾਂ ਦੀ ਗੁਰੂ ਮਹਾਰਾਜ ਨੇ ਗਿਣਤੀ ਕੀਤੀ ਹੈ ਤੇ ਅੱਕ ਨੂੰ ਵੀ ਉਹਦੇ ਵਿੱਚ ਰੱਖਿਆ ਨਾ, ਤੁੰਮੀ ਤੁੰਮਾ ਵਿਸ ਅੱਕ ਧਤੂਰਾ ਨਿੰਮ ਫਲ, ਤਾਂ ਫਿਰ ਉਹ ਜੀਵਨ ਕੁੜੱਤਣ ਵਾਲਾ ਹੋ ਜਾਂਦਾ ਸਾਰਾ ਕੁਝ ਹੋਣ ਦੇ ਬਾਵਜੂਦ ਵੀ। ਇਸ ਲਈ ਗੁਰੂ ਮਹਾਰਾਜ ਨੇ ਸਾਰਾ ਵਣ ਤ੍ਰਿਣ ਹਰਿਆ ਭਰਿਆ ਕੀਤਾ ਵਾ, ਤੇ ਮਨੁੱਖ ਦਾ ਜੀਵਨ ਰਸ ਭਰਿਆ ਬਣਾਉਣਾ ਉਹਦੇ ਵਾਸਤੇ ਕਿੱਡੀ ਕੁ ਵੱਡੀ ਗੱਲ ਆ। ਗੁਰ ਵਣ ਤ੍ਰਿਣ ਹਰਿਆ ਕੀਤਿਆ ਨਾਨਕ ਕਿਆ ਮਨੁੱਖ, ਕੋਈ ਬਹੁਤੀ ਵੱਡੀ ਗੱਲ ਨਹੀਂ। ਇਸ ਲਈ ਜਿਹੜੀਆਂ ਸੁਹਾਗਣਾਂ ਜੀਵ ਇਸਤਰੀਆਂ ਗੁਰਮੁਖ ਜਨ, ਉਹ ਆਪਣੇ ਮਾਲਕ ਦੇ ਨਾਲ ਮਿਲ ਕੇ ਇਸ ਜ਼ਿੰਦਗੀ ਦੇ ਸਾਵਣ ਨੂੰ ਮਾਣਦੀਆਂ। ਸਾਵਣ ਤਿੰਨਾ ਸੁਹਾਗਣੀ ਜਿਨ RAM ਨਾਮ ਉਰ ਹਾਰ, ਉਹਨਾਂ ਨੇ ਮਾਲਕ ਦੇ ਨਾਮ ਦਾ ਹਾਰ ਆਪਣੇ ਹਿਰਦੇ ਨੂੰ, ਔਰ ਕਹਿੰਦੇ ਹਿਰਦੇ ਨੂੰ, ਆਪਣੇ ਹਿਰਦੇ ਨੂੰ ਪਹਿਨਾ ਲਿਆ, ਭਾਵ ਮਨ ਦਾ ਸ਼ਿੰਗਾਰ ਕਰ ਲਿਆ, ਬਾਹਰੀ ਵਿਖਾਵਿਆਂ ਤੋਂ ਰਹਿਤ ਹੋ ਕੇ ਆਪਣੇ ਮਾਲਕ ਦੇ ਨਾਲ ਜੁੜ ਕੇ ਇਸ ਜ਼ਿੰਦਗੀ ਦੇ ਸਾਵਣ ਨੂੰ ਮਾਣਿਆ, ਹੰਢਾਇਆ, ਜਿਉਇਆ ਤੇ ਉਹਨਾਂ ਦਾ ਜੀਵਨ ਵੀ ਹਰਾ ਭਰਾ ਆਨੰਦਮਈ ਬਣ ਗਿਆ। ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਵੀਡੀਓ ਨੂੰ ਲਾਈਕ ਕਰੋ, ਕਮੈਂਟ ਕਰੋ ਤੇ ਸ਼ੇਅਰ ਕਰੋ। ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰ ਲੈਣਾ, ਕਿਉਂਕਿ ਆਪਾਂ ਗੁਰਬਾਣੀ ਅਤੇ ਇਤਿਹਾਸ ਦੇ ਆਧਾਰ ਤੇ ਅਗਾਂਹ ਵਧੂ ਪੋਸਟਾਂ ਚੈਨਲ ਤੇ ਪਾਉਂਦੇ ਰਹਿੰਦੇ ਆ। ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।